ਐਕਸੀਡੈਂਟ ਹੋਣ ਤੋਂ ਬਾਅਦ ਜਦੋਂ ਹਸਪਤਾਲ ਅਸੀਂ ਆਏ 5 ਤਰੀਕ ਨੂੰ, ਸਾਨੂੰ ਪਤਾ ਸੀ ਵੀ ਇਹਦੇ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਸੀਰੀਅਸ। ਆਮ ਸੁਣਦੇ ਹੁੰਦੇ ਸੀ ਵੀ ਇਹ ਹੱਥ ਲਾਏ ਤੋਂ ਇਹਦੇ ਨਾ ਸਰੀਰ 'ਤੇ ਪਤਾ ਲੱਗਦਾ, ਨਾ ਬਾਂਹ 'ਤੇ ਨਾ ਲੱਤ 'ਤੇ। ਜਦੋਂ ਮੈਂ ਤੇ ਝੰਡਾ ਸੋ ਮਿਲੇ, ਅਸੀਂ ਉਹਦੇ ਬਾਂਹ 'ਤੇ ਹੱਥ ਲਾਇਆ, ਲੱਤ 'ਤੇ ਹੱਥ ਲਾਏ, ਪੁੱਛਿਆ ਵੀ ਪਤਾ ਲੱਗਦਾ, ਤਾਂ ਹੱਸ ਕੇ ਕਹਿੰਦਾ ਸੀ ਵੀ ਹਾਂ ਪਤਾ ਲੱਗਦਾ। ਪਰ ਕਿਉਂਕਿ ਅਸੀਂ ਸਰਜਨ ਨਾਲ ਗੱਲ ਕਰਕੇ ਆਏ ਸੀ, ਸਰਜਨ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਪਤਾ ਸੀ ਸਾਡਾ ਤਾਂ ਹੈ ਨਹੀਂ ਇਹ। ਇਹਦੇ 'ਤੇ ਕੋਈ ਰਿਸਕ ਲੈਣ ਵਾਸਤੇ ਅਸੀਂ ਵੀ ਤਿਆਰ ਨਹੀਂ ਸੀ, ਕਿਉਂਕਿ ਵੀ ਜੇ ਹਿਲਾ ਦਈਏ, ਵੀ ਜੇ ਤੁਸੀਂ ਇਹਨੂੰ ਹਿਲਾਓਗੇ ਜਾਂ ਇਹਦਾ ਕੋਈ ਆਪਰੇਸ਼ਨ ਵਾਲੀ ਗੱਲ ਕਰੋਗੇ ਜਾਂ ਇਹਨੂੰ ਤੁਸੀਂ ਫਾਰਵਰਡ ਕਰਨ ਦੀ ਗੱਲ ਕਰੋਗੇ, ਆਪਾਂ ਬਹੁਤ ਖਤਰਾ ਖਾਵਾਂਗੇ। ਦੇਖੋ, ਅਸੀਂ ਟੈਕਨੀਕਲੀ ਤਾਂ ਕੁਛ ਜਾਣਦੇ ਨਹੀਂ, ਜੋ ਮੈਡੀਕਲ ਸਾਇੰਸ ਦੀ ਥਿਊਰੀ ਕਹਿੰਦੀ ਹੈ ਉਹਦੇ ਮੁਤਾਬਕ ਸਾਨੂੰ ਚੱਲਣਾ ਪਿਆ। ਸਾਡੇ ਹੱਥੋਂ ਨਿਕਲੀ ਸੀ ਖੇਡ ਅਤੇ ਸਾਨੂੰ ਆਹ ਦਿਨ ਦੇਖਣਾ। ਅਸੀਂ ਭਾਵੇਂ ਪਰਿਵਾਰ ਬੱਚੇ ਬਹੁਤ ਤਾਹੂ ਸੀ ਵੀ ਅਸੀਂ ਇਹਨੂੰ ਕਿਤੇ ਹੋਰ ਸ਼ਿਫਟ ਲੈ ਜਾਈਏ। ਜੇ ਇੰਨੀ ਕੁ ਗੱਲ ਹੁੰਦੀ ਨਾ ਵੀ ਸ਼ਿਫਟ ਕਿਤੋਂ ਤਾਂ ਸਾਡਾ ਬਸੰਤ ਸਾਡੇ ਹੱਥ ਲੱਗਦਾ, ਅਸੀਂ ਪੈਸਿਆਂ 'ਚ ਤੋਲ ਦਿੰਦੇ ਉਹਨੂੰ, ਇਹ ਗੱਲ ਨਹੀਂ ਸੀ। ਅਸੀਂ ਭਾਵੇਂ ਕੁਛ ਵੀ ਕਰਦੇ, ਜ਼ਿੰਦਗੀ ਨਹੀਂ ਸੀ ਜਾਣ ਦਿੰਦੇ ਅਸੀਂ। ਬੁਝੇ ਮਨ ਨਾਲ ਕਹਿਣਾ ਪੈਂਦਾ ਕਿ ਸਾਡੀ ਇਹ ਬੇਬਸੀ ਹੋ ਗਈ। ਬੇਬਸੀ ਸਾਡੇ ਉੱਤੋਂ ਦੀ ਗੱਲ ਪਹਿਲਾਂ ਹੀ ਚਲੀ ਗਈ ਸੀ, ਐਕਸੀਡੈਂਟ ਤੋਂ ਪਹਿਲਾਂ ਹੀ ਸਾਡੇ ਉੱਤੋਂ ਦੀ ਗੱਲ ਨਿਕਲ ਗਈ ਸੀ। ਜਿੰਦੀ ਲਾਸ਼ ਹੀ ਸੀ ਸਾਡਾ ਸਾਥੀ, ਉਹ ਸਾਡੇ ਸਾਹਮਣੇ ਪਿਆ। ਅਜੇ ਵੀ ਮੈਨੂੰ ਬਹੁਤ ਉਹਦਾ ਹੱਸਦਾ ਚਿਹਰਾ ਹੁਣ ਵੀ ਨਜ਼ਰ ਆਉਂਦਾ। ਕਹਿ ਨਹੀਂ ਸਕਦੇ ਸ਼ਬਦਾਂ 'ਚ ਵੀ ਪਰਿਵਾਰ ਨੂੰ ਕਿਵੇਂ ਦੱਸੀਏ। ਤੁਹਾਡਾ ਤਾਂ ਭਾਵੇਂ ਨੇੜੇ ਸੀ, ਤੁਹਾਡਾ ਪਿਤਾ ਸੀ, ਭੈਣ ਦਾ ਸਾਥੀ ਸੀ, ਪਰਿਵਾਰ ਦਾ ਰਿਸ਼ਤੇਦਾਰ ਸੀ, ਸਕੇ ਸੰਬੰਧੀਆਂ ਦਾ, ਪਰ ਸਾਡਾ ਵੀ ਉਹ ਬਹੁਤ ਕੁਛ ਸੀ। ਜਿੱਥੇ ਤੁਹਾਨੂੰ ਲੋਸ ਹੋਇਆ, ਉਸੇ ਹਿਰਦੇ ਚੀਰਨ ਵਾਲੀ ਪੀੜ ਹੈ ਸਾਡੇ ਮਨਾਂ 'ਚ ਵੀ। ਇੱਕ ਹੋਰ ਸਾਥੀ ਹੈ ਦਰਸ਼ਨ ਸਿੰਘ ਦਾ ਨਾਂ ਸ਼ਾਇਦ, ਬਜ਼ੁਰਗ ਨੇ, ਉਹਨਾਂ ਦੇ ਨਾਲ ਮਣਕੇ ਦੀ ਸੱਟ ਹੈ ਪਿੱਛੇ ਗਰਦਨ ਤੇ ਮਣਕੇ ਦੀ, ਉਹ ਵੀ ਇੱਥੇ ਹੈ।
ਜਿੰਨਾ ਸਾਨੂੰ ਸਰਜਨ ਨੇ ਵਿਸ਼ਵਾਸ ਦਿਵਾਇਆ ਇਕੱਲੇ ਇਕੱਲੇ ਬਾਰੇ, ਜੇ ਸਾਨੂੰ ਉਸ ਦਿਨ ਵੀ ਕਹਿ ਦਿੰਦਾ, ਡਾਕਟਰ ਹੀ ਕਹਿਣਾ ਹੁੰਦਾ ਵੀ ਯਾਰ ਸਾਡੇ ਹੱਥ ਬਸ ਨਹੀਂ, ਅਸੀਂ ਇੰਨਾ ਸੰਭਾਲ ਨਹੀਂ ਕਰ ਸਕਦੇ, ਅਸੀਂ ਨਹੀਂ ਸੀ ਰਹਿਣ ਦਿੰਦੇ ਕਿਸੇ ਪੇਸ਼ੈਂਟ ਨੂੰ। ਅਸੀਂ ਖੁੱਲ੍ਹੇ ਇਕੱਠ ਦੇ ਵਿੱਚ ਵੀ ਕਿਹਾ ਸਾਰੇ ਸਾਥੀਆਂ ਨੂੰ ਵੀ ਭਰਾਵੋ, ਜੇ ਕਿਸੇ ਨੂੰ ਵੀ ਲੱਗਦਾ ਕਿਸੇ ਪੇਸ਼ੈਂਟ ਦਾ, ਛੋਟੀ ਹੈ ਚਾਹੇ ਵੱਡੀ ਸੱਟ ਵਾਲਾ ਸਾਥੀ ਹੈ, ਆਪਣੇ ਬੰਦੇ ਬਚਾਉਣੇ ਆ, ਪੈਸਿਆਂ ਦੀ ਪਰਵਾਹ ਨਾ ਕਰੋ, ਲੈ ਜਾਓ ਜਿੱਥੇ ਮਰਜ਼ੀ ਲੈ ਜਾਓ, ਇਲਾਜ ਕਰਾਓ, ਪੈਸੇ ਅਸੀਂ ਦੇਵਾਂਗੇ। ਅਸੀਂ ਕਿਸੇ ਤੋਂ ਮੰਗੀਏ, ਕਿਸੇ ਕੋਲ ਜਾਈਏ, ਪੈਸਿਆਂ ਪਿੱਛੇ ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ। ਪਰ ਫਿਰ ਵੀ ਇਹ ਕੁਛ ਵਾਪਰ ਗਿਆ। ਅੱਗੇ ਕੀ ਵਾਪਰਦਾ, ਅੱਗੇ ਕੌਣ ਹੱਥ ਲੱਗਦਾ, ਕੌਣ ਨਹੀਂ ਲੱਗਦਾ, ਇਹ ਹਾਲਤਾਂ ਤੇ।